ਅਸੀਂ ਜਪਜੀ ਸਾਹਿਬ ਰੋਜ਼ਾਨਾ ਆਪਣੀ ਨਿਤਨੇਮ ਦੀ ਬਾਣੀ ਦੇ ਵਿੱਚ ਪੜ੍ਹਦੇ ਹਾਂ, ਤੇ ਮੈਂ ਕਹਿੰਦਾ ਜਿਸ ਬੰਦੇ ਨੇ ਰੂਹਾਨੀਅਤ ਦੀ ਘਾੜਤ ਨੂੰ ਘੜਨਾ ਹੈ, ਜਿਸ ਬੰਦੇ ਨੇ ਆਪਣੇ ਮਨ ਦੀ ਘਾੜਤ ਨੂੰ ਘੜਨਾ ਹੈ, ਜਾਂ ਮੈਂ ਇਹ ਕਹਾਂ ਜਿਹੜਾ ਬੰਦਾ ਇਹ ਲੋਚਦਾ ਕਿ ਮੈਂ ਗੁਰੂ ਦੀ ਬਖਸ਼ਿਸ਼ ਦਾ ਪਾਤਰ ਬਣ ਜਾਵਾਂ, ਤੇ ਮੈਂ ਗੁਰਮੁਖੋ ਬੇਨਤੀ ਕਰਾਂਗਾ ਜਪਜੀ ਸਾਹਿਬ ਦੀ 38ਵੀਂ ਪੌੜੀ ਨੂੰ ਧਿਆਨ ਦੇ ਨਾਲ ਪੜ੍ਹ ਕੇ ਵਿਚਾਰ ਜ਼ਰੂਰ ਕਰਕੇ ਵੇਖੋ। ਗੁਰੂ ਨਾਨਕ ਸਾਹਿਬ ਨੇ ਸਾਰਾ ਜਪਜੀ ਸਾਹਿਬ ਲਿਖਿਆ ਤੇ 38ਵੀਂ ਪੌੜੀ ਦੇ ਵਿੱਚ ਤਰੀਕਾ ਦੱਸਦੇ ਨੇ ਮਨ ਦੀ ਘਾੜਤ ਘੜਨ ਦਾ। ਉੱਥੇ ਉਹਨਾਂ ਨੇ ਇੱਕ ਨਕਸ਼ਾ ਸੁਨਿਆਰੇ ਦੀ ਦੁਕਾਨ ਦਾ ਖਿੱਚਿਆ ਹੈ। ਹੁਣ ਤੁਸੀਂ ਸਿਆਣੇ ਹੋ, ਸੁਨਿਆਰੇ ਦੀ ਦੁਕਾਨ ਦੇ ਵਿੱਚ ਕੀ ਕੁਝ ਹੁੰਦਾ ਹੈ? ਉਹ ਬਕਾਇਦਾ ਸੋਨੇ ਨੂੰ ਢਾਲਦਾ ਹੈ, ਉਹਦੇ ਕੋਲ ਬਕਾਇਦਾ ਇੱਕ ਭੱਠੀ ਹੁੰਦੀ, ਕੁਠਾਲੀ ਹੁੰਦੀ ਹੈ, ਉਹਦੇ ਕੋਲ ਧੌਂਕਣੀ ਹੁੰਦੀ ਜਿਹਦੇ ਰਾਹੀਂ ਉਹ ਫੂਕ ਮਾਰਦਾ ਹੈ, ਉਹਦੇ ਕੋਲ ਅਹਰਣ ਹੁੰਦੀ ਹੈ। ਸਾਰਾ ਨਕਸ਼ਾ, ਸਾਰੇ ਅਲੰਕਾਰ ਗੁਰੂ ਨਾਨਕ ਸਾਹਿਬ ਨੇ ਵਰਤੇ ਨੇ। ਮੈਂ ਉਹਦੀ ਵਿਆਖਿਆ ਤੁਹਾਡੇ ਸਾਹਮਣੇ ਰੱਖਦਾ। ਗੁਰੂ ਸਾਹਿਬ ਕਹਿੰਦੇ ਜਤ ਪਹਾਰਾ ਧੀਰਜ ਸੁਨਿਆਰ। ਜਤ, ਜਤ ਦਾ ਅਰਥ ਹੁੰਦਾ ਹੈ ਆਪਣੇ ਇੰਦਰੀਆਂ ਨੂੰ ਵਾਸ਼ਨਾਵਾਂ ਵਾਲੇ ਪਾਸਿਓਂ ਰੋਕ ਕੇ ਰੱਖਣਾ, ਜਾਂ ਮੈਂ ਸਿੱਧੇ ਜਿਹੇ ਅਰਥ ਕਰਾਂ ਕਿ ਆਪਣੇ ਕਰੈਕਟਰ ਨੂੰ ਉੱਚਿਆਂ ਚੁੱਕ ਕੇ ਰੱਖਣਾ। ਵੈਸੇ ਕੰਮ ਬੜਾ ਔਖਾ। ਜਤ ਪਹਾਰਾ ਦਾ ਅਰਥ ਹੈ ਦੁਕਾਨ। ਗੁਰੂ ਨਾਨਕ ਸਾਹਿਬ ਕਹਿੰਦੇ ਬੰਦਿਆ ਜੇ ਧਰਮ ਨੂੰ ਕਮਾਉਣਾ ਹੈ ਤੇ ਤੇਰੇ ਕੋਲ ਜਤ ਦੀ ਦੁਕਾਨ ਹੋਵੇ। ਦੁਕਾਨ ਕਿਹੜੀ ਹੋਵੇ? ਜਤ ਵਾਲੀ ਹੋਵੇ। ਤੇਰਾ ਸਰੀਰ ਉੱਚਾ ਸੁੱਚਾ ਹੋਵੇ, ਕਰੈਕਟਰ ਵਾਲਾ ਹੋਵੇ। ਜਤ ਪਹਾਰਾ ਧੀਰਜ ਸੁਨਿਆਰ, ਤੇ ਤੇਰੇ ਕੋਲ ਸੁਨਿਆਰ ਕੀ ਹੋਵੇ? ਧੀਰਜ ਨੂੰ ਸੁਨਿਆਰਾ ਬਣਾ ਲੈ। ਸੋਨੇ ਦੀ ਦੁਕਾਨ ਦੇ ਵਿੱਚ ਸੁਨਿਆਰਾ ਬੈਠਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਜਤ ਪਹਾਰਾ, ਜੇ ਕਿਤੇ ਤੇਰੇ ਅੰਦਰ ਜਤ ਦੀ ਦੁਕਾਨ ਬਣ ਜਾਵੇ, ਤੇਰਾ ਅੰਦਰ ਜਤ ਦੀ ਦੁਕਾਨ ਬਣ ਜਾਵੇ ਤੇ ਧੀਰਜ ਨੂੰ ਤੂੰ ਸੁਨਿਆਰ ਬਣਾ ਲਵੇ, ਹਲੀਮੀ ਹੋਵੇ ਤੇਰੇ ਅੰਦਰ। ਫਿਰ ਅਗਲਾ ਬਚਨ ਕਿਹਾ ਆਹਰਣ ਮਤ ਵੇਦ ਹਥਿਆਰ। ਆਹਰਣ ਅਸੀਂ ਵੇਖਦੇ ਹਾਂ ਜਿਹਦੇ ਉੱਪਰ ਲੁਹਾਰ ਲੋਹੇ ਨੂੰ ਕਈ ਵਾਰ ਢਾਲਦਾ ਹੈ ਤੇ ਸੋਨੇ ਨੂੰ ਵੀ ਢਾਲਿਆ ਜਾਂਦਾ ਹੈ। ਆਹਰਣ ਜਿਹੜੀ ਲੋਹੇ ਦੀ ਬਣੀ ਹੁੰਦੀ ਹੈ, ਕਹਿੰਦੇ ਆਹਰਣ ਰੂਪੀ ਤੇਰੇ ਕੋਲ ਮੱਤ ਹੋਵੇ। ਮੱਤ ਦਾ ਅਰਥ ਕੀ ਹੈ ਜੀ? ਅਕਲ। ਆਹ ਜਿਹੜੀ ਤੇਰੀ ਬੁੱਧ ਹੈ, ਯਾਦ ਰੱਖੋ ਅਕਲ ਦਾ ਸੰਬੰਧ ਬੁੱਧ ਨਾਲ ਹੈ। ਜਿਹੜੀ ਤੇਰੀ ਬੁੱਧ ਹੈ, ਜਿਹੜੀ ਤੇਰੀ ਮੱਤ ਹੈ, ਅਕਲ ਹੈ, ਇਹ ਇੱਕ ਤਰੀਕੇ ਦੇ ਨਾਲ ਅਹਰਣ ਦਾ ਰੂਪ ਹੋਵੇ। ਅਹਰਣ ਮੱਤ। ਫਿਰ ਅਗਲਾ ਸ਼ਬਦ ਹੈ ਵੇਦ ਹਥਿਆਰ। ਵੇਦ ਰੂਪੀ ਤੇਰੇ ਕੋਲ ਹਥੌੜਾ ਹੋਵੇ, ਕਿਉਂਕਿ ਜਦੋਂ ਲੁਹਾਰ ਆਹਰਣ ਦੇ ਉੱਪਰ ਕੋਈ ਚੀਜ਼ ਨੂੰ ਢਾਲਦਾ ਹੈ ਤੇ ਸੋਨਾ ਮਾਰ ਮਾਰ ਕੇ ਉਹਦਾ ਮੂੰਹ ਮੋੜਦਾ ਹੈ, ਉਹਦਾ ਵਾਹਿਗੁਰੂ ਹਥੌੜਾ ਮਾਰ ਕੇ ਮੂੰਹ ਮੋੜਦਾ ਹੈ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਬੰਦਿਆ, ਤੇਰੇ ਕੋਲ ਅਹਿਰਣ ਰੂਪੀ ਮੱਤ ਹੋਵੇ, ਇਸ ਅਹਿਰਣ ਦੇ ਉੱਪਰ, ਇਸ ਮੱਤ ਦੇ ਉੱਪਰ ਤੂੰ ਗਿਆਨ ਦਾ ਹਥੌੜਾ ਮਾਰੇ। ਆਹਰਣ ਮਤ ਵੇਦ ਹਥਿਆਰ, ਵੇਦ ਦਾ ਅਰਥ ਹੈ ਗਿਆਨ, ਹਥਿਆਰ ਦਾ ਅਰਥ ਹੈ ਹਥੌੜਾ। ਵੇਦ ਦਾ ਅਰਥ ਹੈ ਗਿਆਨ, ਭਾਵ ਜਿਹੜੇ ਤੂੰ ਧਾਰਮਿਕ ਗ੍ਰੰਥ ਪੜ੍ਹਦਾ ਹੈ, ਚਾਹੇ ਕੋਈ ਕੁਰਾਨ ਪੜ੍ਹਦਾ ਹੈ, ਕਿਉਂਕਿ ਗੁਰਬਾਣੀ ਸਮੁੱਚੀ ਮਾਨਵਤਾ ਦੀ ਗੱਲ ਕਰਦੀ। ਵਾਹਿਗੁਰੂ ਮੈਂ ਬੇਨਤੀ ਕਰਾਂ, ਇਹ ਮਤ ਸਮਝਿਓ ਇਕੱਲੀ ਸਿੱਖ ਲਈ ਹੈ, ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਸਮੁੱਚੀ ਮਾਨਵਤਾ ਦੇ ਲਈ ਹੈ। ਆਹਰਣ ਮਤ ਵੇਦ ਹਥਿਆਰ ਦਾ ਅਰਥ ਹੈ ਕਿ ਜਿਸ ਤਰ੍ਹਾਂ ਸਨਾਤਨ ਧਰਮ ਦੇ ਵਿੱਚ ਚਾਰ ਵੇਦ ਨੇ, ਰਿਗਵੇਦ, ਸਾਮਵੇਦ, ਯਜੁਰਵੇਦ, ਅਥਰਵੇਦ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਭਾਵੇਂ ਕੋਈ ਵੇਦ ਪੜ੍ਹਦਾ ਹੈ, ਚਾਹੇ ਕੋਈ ਕੁਰਾਨ ਦਾ ਪਾਠ ਕਰਦਾ ਹੈ, ਚਾਹੇ ਕੋਈ ਬਾਈਬਲ ਪੜ੍ਹਦਾ ਹੈ, ਚਾਹੇ ਗੁਰੂ ਗ੍ਰੰਥ ਸਾਹਿਬ ਪੜ੍ਹਦਾ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਹਾਂ, ਇਹ ਜਿੰਨੇ ਧਾਰਮਿਕ ਗ੍ਰੰਥਾਂ ਦਾ ਗਿਆਨ ਹੈ ਇਹਨਾਂ ਨੂੰ ਹਥੌੜਾ ਬਣਾ ਲਿਆ ਤੇ ਆਪਣੇ ਮੱਤ ਤੇ ਮੱਤ ਦੀ ਅਕਲ ਦੇ ਉੱਪਰ ਇਸ ਹਥੌੜੇ ਨੂੰ ਮਾਰ, ਤੇਰੀ ਕਿਤੇ ਮੱਤ ਜਿਹੜੀ ਆ ਉਹ ਘੜੀ ਜਾਵੇ। ਆਹਰਣ ਮਤ ਵੇਦ ਹਥਿਆਰ। ਫਿਰ ਅਗਲਾ ਸ਼ਬਦ ਕਿਹਾ ਭਉ ਖੱਲਾ। ਸੁਨਿਆਰੇ ਕੋਲ ਇੱਕ ਧੌਂਕਣੀ ਹੁੰਦੀ ਜੀ, ਉਹਨੂੰ ਖੱਲਾ ਕਹਿੰਦੇ ਨੇ, ਜਿਹਦੇ ਰਾਹੀਂ ਉਹ ਫੂਕ ਮਾਰਦਾ ਅੱਗ ਨੂੰ ਬਾਲਣ ਲਈ। ਗੁਰੂ ਨਾਨਕ ਸਾਹਿਬ ਕਹਿੰਦੇ ਭਉ ਰੂਪੀ ਤੇਰੇ ਕੋਲ ਖੱਲਾ ਹੋਵੇ ਜੀ, ਪਰਮਾਤਮਾ ਦਾ ਡਰ ਬੜਾ ਲਾਜ਼ਮੀ ਜੇ। ਧਰਮ ਦੇ ਰਸਤੇ ਤੇ ਜਿਹਨੇ ਚੱਲਣਾ ਹੈ ਉਹ ਪਰਮਾਤਮਾ ਦੇ ਡਰ ਨੂੰ ਆਪਣੇ ਅੰਦਰ ਰੱਖੇ, ਔਰ ਇਹ ਡਰ ਕੋਈ ਮੈਲ ਭਰਿਆ ਨਹੀਂ, ਇਹਨੂੰ ਪਵਿੱਤਰ ਭਉ ਕਹਿੰਦੇ ਨੇ, ਇਹਨੂੰ ਮਲੀਨਤਾ ਰਹਿਤ ਭਉ ਕਹਿੰਦੇ ਨੇ। ਲੋਕ ਡਰਦੇ ਬਹੁਤ ਨੇ, ਕੋਈ ਪਾਪ ਕਰਕੇ, ਕੋਈ ਗੁਨਾਹ ਕਰਕੇ ਡਰਦਾ ਹੈ, ਪਰ ਪਰਮਾਤਮਾ ਦਾ ਡਰ ਐਸਾ ਹੈ, ਪਵਿੱਤਰ ਇਸ ਕਰਕੇ ਹੈ ਕਿਉਂਕਿ ਗੁਰਮੁਖੋ ਇਸ ਡਰ ਕਰਕੇ ਬੰਦਾ ਕੋਈ ਗੁਨਾਹ ਕਰਦਾ ਹੀ ਨਹੀਂ। ਜੇ ਪਰਮਾਤਮਾ ਦਾ ਡਰ ਕਿਤੇ ਬੰਦਾ ਆਪਣੇ ਅੰਦਰ ਰੱਖੇ, ਫਿਰ ਉਹ ਗੁਨਾਹਾਂ ਦੇ ਡਰ ਤੋਂ ਬਚ ਜਾਵੇਗਾ। ਪਰਮਾਤਮਾ ਦਾ ਡਰ, ਜਿਨ ਮਨ ਭਉ ਤਿਨਾ ਮਨ ਭਾਉ, ਜਿਨ੍ਹਾਂ ਦੇ ਅੰਦਰ ਭਉ ਹੈ ਉਹਨਾਂ ਦੇ ਮਨ ਵਿੱਚ ਹੀ ਆਪਣੇ ਗੁਰੂ ਪ੍ਰਤੀ, ਪਰਮਾਤਮਾ ਪ੍ਰਤੀ ਪ੍ਰੇਮ ਹੈ। ਜਿਹਦੇ ਅੰਦਰੋਂ ਡਰ ਨਿਕਲ ਗਿਆ ਉਹਦੇ ਅੰਦਰੋਂ ਪ੍ਰੇਮ ਦੀ ਭਾਵਨਾ ਵੀ ਖਤਮ ਹੋ ਜਾਂਦੀ ਹੈ। ਇਹ ਮਲੀਨਤਾ ਵਾਲਾ ਭਉ ਨਹੀਂ ਹੈ, ਇਹ ਨਿਰਮਲ ਭਉ ਹੈ। ਭਉ ਖੱਲਾ, ਗੁਰੂ ਨਾਨਕ ਸਾਹਿਬ ਕਹਿੰਦੇ ਤੇਰੇ ਕੋਲ ਭਉ ਖੱਲਾ ਡਰ ਰੂਪੀ ਧੌਂਕਣੀ ਹੋਵੇ, ਉਹਦੇ ਨਾਲ ਤੂੰ ਫੂਕ ਮਾਰੇ। ਅਗਨ ਤਪ ਤਾਓ, ਤੇ ਸੁਨਿਆਰਾ ਕੁਠਾਲੀ ਦੇ ਵਿੱਚ ਸੋਨੇ ਨੂੰ ਪਾ ਕੇ ਢਾਲਦਾ, ਥੱਲਿਓਂ ਸੇਕ ਦਿੰਦਾ ਹੈ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਬੰਦਿਆ ਤੇਰੇ ਕੋਲ ਜਪ ਦਾ, ਤੇਰੇ ਕੋਲ ਤਪ ਦਾ ਸੇਕ ਹੋਵੇ, ਤੂੰ ਆਪਣੇ ਮਨ ਨੂੰ ਇਸ ਭੱਠੀ ਦੇ ਵਿੱਚ ਪਾ ਕੇ ਨਿੱਤਾ ਪ੍ਰਤੀ ਬਾਣੀ ਦਾ ਸੇਕ ਦੇ ਕੇ, ਜਪ ਦਾ ਤਪ ਦਾ ਸੇਕ ਦੇ ਕੇ ਇਸ ਮਨ ਨੂੰ ਢਾਲੇ। ਅਗਨ ਤਪ ਤਾਓ, ਭਾਂਡਾ ਭਾਉ ਹੁਣ ਅਗਲਾ ਸ਼ਬਦ ਗੁਰੂ ਨਾਨਕ ਸਾਹਿਬ ਨੇ ਕਿਹਾ, ਮੈਂ ਫਿਰ ਸ਼ਬਦ ਰਿਪੀਟ ਕਰ ਦਿੰਦਾ, ਭਉ ਖੱਲਾ ਅਗਨ ਤਪ ਤਾਓ ਭਾਂਡਾ ਭਾਓ। ਫਿਰ ਅਗਲਾ ਸ਼ਬਦ ਕਿਹਾ, ਜੇ ਗੁਰੂ ਦੀ ਬਖਸ਼ਿਸ਼ ਦਾ ਪਾਤਰ ਬਣਨਾ ਹੈ ਤੇ ਜਿਹੜਾ ਤੇਰਾ ਭਾਂਡਾ ਹੈ, ਕੁਠਾਲੀ ਹੈ, ਇਹ ਪ੍ਰੇਮ ਵਾਲਾ ਭਾਂਡਾ ਹੋਵੇ। ਤੇ ਯਾਦ ਰੱਖੋ, ਪ੍ਰੇਮ ਵਾਲੇ ਭਾਂਡੇ ਦੇ ਵਿੱਚ ਹੀ ਗੁਰੂ ਦੀ ਬਖਸ਼ਿਸ਼ ਟਿਕਦੀ ਹੈ। ਕੋਈ ਭਾਸ਼ਾ ਗੁਰੂ ਨੂੰ ਚੰਗੀ ਨਹੀਂ ਲੱਗਦੀ, ਜਿਹੜੀ ਮਰਜ਼ੀ ਭਾਸ਼ਾ ਬੋਲੀ ਚੱਲੋ, ਪਰ ਗੁਰੂ ਨੂੰ ਜੇਕਰ ਕੋਈ ਚੰਗਾ ਲੱਗਦਾ ਤੇ ਪ੍ਰੇਮ ਵਾਲਾ ਹਿਰਦਾ ਚੰਗਾ ਲੱਗਦਾ, ਕਿਉਂਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਉ ਖੱਲਾ ਅਗਨ ਤਪ ਤਾਓ ਭਾਂਡਾ ਭਾਓ। ਕਹਿੰਦੇ ਤੇਰੇ ਕੋਲ ਪ੍ਰੇਮ ਵਾਲਾ ਭਾਂਡਾ ਹੋਵੇ ਜੀ, ਅੰਮ੍ਰਿਤ ਢਾਲ, ਉਹਦੇ ਵਿੱਚ ਫਿਰ ਨਾਮ ਰੂਪੀ ਅੰਮ੍ਰਿਤ ਨੂੰ ਪਾ। ਆ ਜਿਹੜਾ ਹਿਰਦਾ ਹੈ ਇਹ ਪ੍ਰੇਮ ਦਾ ਭਾਂਡਾ ਬਣ ਜਾਵੇ, ਇਹ ਪ੍ਰੇਮ ਦਾ ਭਾਂਡਾ ਬਣਾ ਲੈ। ਆਪਣੇ ਗੁਰੂ ਨੂੰ ਸੇਵਾ ਕਰਦਿਆਂ ਪ੍ਰੇਮ ਕਰ, ਆਪਣੇ ਗੁਰੂ ਨੂੰ ਨਮਸਕਾਰ ਕਰਨ ਲੱਗਿਆਂ ਮਨ ਦੇ ਵਿੱਚ ਪ੍ਰੇਮ ਰੱਖ, ਆਪਣੇ ਗੁਰੂ ਦੀ ਬਾਣੀ ਪੜ੍ਹਨ ਲੱਗਿਆਂ ਮਨ ਦੇ ਵਿੱਚ ਪ੍ਰੇਮ ਰੱਖ। ਤੂੰ ਗੁਰੂ ਦੇ ਨਾਲ ਸੰਬੰਧਿਤ ਕੋਈ ਵੀ ਕਾਰਜ ਕਰੇ ਤੇ ਜਦੋਂ ਵੀ ਕਰੇ, ਯਾਦ ਰੱਖੀ ਬੱਧਾ ਚੱਟੀ ਨਾਲ ਕਾਰਜ ਨਾ ਕਰੀ। ਆਪਣੇ ਗੁਰੂ ਪ੍ਰਤੀ ਜਿਹੜਾ ਵੀ ਕਾਰਜ ਕਰੇ ਮਨ ਦੇ ਵਿੱਚ ਪ੍ਰੇਮ ਦੀ ਭਾਵਨਾ ਰੱਖ ਕੇ ਕਰੀ, ਉੱਥੇ ਗੁਰੂ ਦੀ ਬਖਸ਼ਿਸ਼ ਵਰਤਦੀ ਹੈ। ਪ੍ਰੇਮ ਬੜਾ ਜ਼ਰੂਰੀ ਹੈ। ਭਾਂਡਾ ਭਾਓ, ਪ੍ਰੇਮ ਵਾਲਾ ਭਾਂਡਾ ਹੋਵੇ। ਫਿਰ ਗੁਰੂ ਨਾਨਕ ਸਾਹਿਬ ਕਹਿੰਦੇ ਹੋਵੇਗਾ ਕਿ ਭਾਂਡਾ ਪਾਓ ਅੰਮ੍ਰਿਤ ਤੇ ਢਾਲ, ਉਹਦੇ ਵਿੱਚ ਅੰਮ੍ਰਿਤ ਦੀਆਂ ਬੂੰਦਾਂ ਪੈਣਗੀਆਂ ਜੀ, ਉਹਦੇ ਵਿੱਚ ਸਵੰਤੀ ਬੂੰਦ ਪਵੇਗੀ, ਅੰਮ੍ਰਿਤ ਰੂਪੀ ਬੂੰਦ ਪਵੇਗੀ। ਜਿੱਥੇ ਨਾਮ ਦੀ ਬੂੰਦ ਪਵੇਗੀ ਉੱਥੇ ਹਿਰਦਾ ਕੌਲ ਫੁੱਲ ਵਾਂਗ ਖਿੜਿਆ ਜਾਵੇਗਾ। ਐਵੇਂ ਬਖਸ਼ਿਸ਼ ਹੋਵੇਗੀ ਜਿਵੇਂ ਕਿਸੇ ਸੁੱਕੀ ਬਨਸਪਤੀ ਨੂੰ ਪਾਣੀ ਦੇ ਦਿਓ, ਉਹ ਹਰੀ ਭਰੀ ਹੋ ਜਾਂਦੀ ਹੈ। ਯਾਦ ਰੱਖੋ, ਜਿਸ ਦਿਨ ਬੰਦਗੀ ਦੀ ਬੂੰਦ ਦਾ ਛਿੱਟਾ ਵੀ ਕਿਤੇ ਇਸ ਹਿਰਦੇ ਦੇ ਉੱਪਰ ਪੈ ਗਿਆ, ਇਹ ਸੁੱਕਾ ਹੋਇਆ ਹਿਰਦਾ ਖਿੜ ਉੱਠੇਗਾ। ਭਉ ਖੱਲਾ ਅਗਨ ਤਪ ਤਾਓ ਭਾਂਡਾ ਭਾਓ ਅੰਮ੍ਰਿਤ ਢਾਲ। ਗੁਰੂ ਨਾਨਕ ਸਾਹਿਬ ਕਹਿੰਦੇ ਉਹਦੇ ਵਿੱਚ ਅੰਮ੍ਰਿਤ ਪਾ। ਫਿਰ ਕਹਿੰਦੇ ਘੜੀਐ ਸ਼ਬਦ ਸੱਚੀ ਟਕਸਾਲ। ਟਕਸਾਲ ਸ਼ਬਦ ਉਹ ਹੈ ਜਿੱਥੇ ਪਹਿਲਾਂ ਸਿੱਕੇ ਘੜੇ ਜਾਂਦੇ ਸਨ, ਉਹਨੂੰ ਕਹਿੰਦੇ ਸੀ ਟਕਸਾਲ। ਤੇ ਕਹਿੰਦੇ ਇਸ ਤਰ੍ਹਾਂ ਦੇ ਸਰੀਰ ਰੂਪੀ ਤੇਰੀ ਟਕਸਾਲ ਦੇ ਵਿੱਚ ਬੰਦਿਆ ਸ਼ਬਦ ਦੀ ਘਾੜਤ ਘੜੀ ਜਾਣੀ ਹੈ। ਜਦੋਂ ਤੇਰੇ ਇਸ ਟਕਸਾਲ ਦੇ ਵਿੱਚ ਸ਼ਬਦ ਦੀ ਘਾੜਤ ਘੜੀ ਗਈ, ਯਾਦ ਰੱਖੀ ਤੇਰੇ ਮਨ ਦੀ ਘਾੜਤ ਸ਼ਬਦ ਨੇ ਆਪਣੇ ਆਪ ਹੀ ਘੜ ਦੇਣੀ ਹੈ, ਤੇਰੇ ਮਨ ਨੂੰ ਸ਼ਬਦ ਨੇ ਆਪਣੇ ਆਪ ਹੀ ਸਵਾਰ ਦੇਣਾ ਹੈ। ਭਉ ਖੱਲਾ ਅਗਨ ਤਪ ਤਾਓ ਭਾਂਡਾ ਪਾਓ ਅੰਮ੍ਰਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ। ਫਿਰ ਕਹਿੰਦੇ ਜਿਨ੍ਹਾਂ ਦੇ ਉੱਤੇ ਇਹ ਬਖਸ਼ਿਸ਼ ਹੋਈ, ਜਦੋਂ ਤੂੰ ਇਸ ਤਰ੍ਹਾਂ ਆਪਣੇ ਸਰੀਰ ਨੂੰ ਢਾਲੇਗਾ, ਉੱਚਾ ਕਰੈਕਟਰ ਰੱਖੇਗਾ, ਤੇਰੇ ਕੋਲ ਜੱਤ ਦੀ ਦੁਕਾਨ ਹੋਵੇਗੀ, ਤੇਰੇ ਕੋਲ ਧੀਰਜ ਰੂਪੀ ਸੁਨਿਆਰ ਹੋਵੇਗਾ, ਤੇਰੇ ਕੋਲ ਪ੍ਰੇਮ ਵਾਲਾ ਭਾਂਡਾ ਹੋਵੇਗਾ, ਤੇਰੇ ਕੋਲ ਜਪ ਤਪ ਹੋਵੇਗਾ, ਕਹਿੰਦੇ ਉਦੋਂ ਬਖਸ਼ਿਸ਼ ਕਿਉਂ ਨਹੀਂ ਵਰਤੇਗੀ? ਤੂੰ ਬਖਸ਼ਿਸ਼ ਦਾ ਪਾਤਰ ਬਣੇਗਾ। ਬੰਦਿਆ, ਜਦੋਂ ਤੂੰ ਬਖਸ਼ਿਸ਼ ਦਾ ਪਾਤਰ ਬਣੇਗਾ, ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ। ਜਦੋਂ ਤੂੰ ਬਖਸ਼ਿਸ਼ ਦਾ ਪਾਤਰ ਬਣਿਆ, ਪ੍ਰੇਮ ਦੀ ਭਾਵਨਾ ਦੇ ਨਾਲ ਗੁਰੂ ਨੇ ਤੇਰੀ ਝੋਲੀ ਦੇ ਵਿੱਚ ਬਖਸ਼ਿਸ਼ ਪਾ ਦਿੱਤੀ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨਾਨਕ ਨਦਰੀ ਨਦਰ ਨਿਹਾਲ, ਤੂੰ ਨਿਹਾਲ ਹੋ ਜਾਵੇਂਗਾ, ਤੂੰ ਖੇੜੇ ਦੇ ਵਿੱਚ ਆ ਜਾਵੇਂਗਾ, ਤੂੰ ਵਿਗਾਸ ਦੇ ਵਿੱਚ ਆ ਜਾਵੇਂਗਾ, ਤੇਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ, ਤੇਰੇ ਭਰਮ ਮੁੱਕ ਜਾਣਗੇ। ਕਿਉਂ? ਕਿਉਂਕਿ ਜਦੋਂ ਗੁਰੂ ਨੇ ਗਿਆਨ ਰੂਪੀ ਅੰਜਣ ਦੇ ਦਿੱਤਾ, ਅਗਿਆਨਤਾ ਦਾ ਹਨੇਰਾ ਖੰਭ ਲਾ ਕੇ ਉੱਡ ਗਿਆ। ਅਗਿਆਨ ਅੰਜਨ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਫਿਰ ਮਨ ਦੇ ਵਿੱਚ ਖੇੜਾ ਹੀ ਖੇੜਾ ਹੈ, ਵਿਗਾਸ ਹੀ ਵਿਗਾਸ ਹੈ, ਜ਼ਿੰਦਗੀ ਦੇ ਵਿੱਚ ਵੀ ਵਿਗਾਸ ਹੀ ਵਿਗਾਸ ਹੈ। ਇਸ ਲਈ ਮੈਂ ਬੇਨਤੀ ਕੀਤੀ, ਜਪਜੀ ਸਾਹਿਬ ਦੀ ਇਸ ਪੌੜੀ ਦੀ ਵਿਆਖਿਆ ਨੂੰ ਜ਼ਰੂਰ ਪੜ੍ਹੀਏ ਤੇ ਆਪਣੇ ਹਿਰਦੇ ਦੇ ਵਿੱਚ ਜ਼ਰੂਰ ਵਸਾਈਏ। ਜੀਵਨ ਬਦਲਣ ਵਾਲੀ ਪੌੜੀ ਹੈ।